ਮੈਂ ਪਹਿਲਾਂ ਵੀ ਕੰਡੈਮ ਕਰ ਚੁੱਕਾ ਪਰਸੋਂ, ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਚੁਣ ਚੁਣ ਕੇ ਬੰਦੇ ਮਾਰਨੇ ਕੋਈ ਇਨਸਾਨੀਅਤ ਦਾ ਕੰਮ ਨਹੀਂ। ਜੇ ਉਹਨਾਂ ਨੂੰ ਬਹੁਤ ਲੜਾਈ ਦਾ ਸ਼ੌਕ ਆ, ਉਹ ਬਾਰਡਰ ਟੱਪ ਕੇ ਆਉਂਦੇ ਆ, ਉੱਥੇ ਬਾਰਡਰ 'ਤੇ ਬਥੇਰੀ ਆਪਣੀ ਮਿਲਟਰੀ, ਸਿੱਖ ਮਿਲਟਰੀ ਵੀ ਹੈਗੀ ਆ, ਉਹਨਾਂ ਨਾਲ ਲੜ ਲੈਣ। ਆਹ ਕੋਈ ਬੰਦੇ ਉੱਥੇ ਫਿਰਨ ਤੁਰਨ ਗਏ, ਉਹ ਟੂਰਿਸਟ ਚੁਣ ਚੁਣ ਕੇ ਮਾਰਨੇ, ਉਹ ਵੀ ਇੱਕ ਧਰਮ ਦੇ ਬੰਦੇ। ਆਈ ਕੰਡੈਮ that, ਬਹੁਤ ਗਲਤ ਹੋਇਆ ਔਰ ਮੈਂ ਸਰਕਾਰ ਨੂੰ ਇਹੀ ਬੇਨਤੀ ਕਰੂੰਗਾ ਕਿ ਇਹਦਾ ਜੋ ਵੀ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਜੋ ਪਿਛਲੇ ਦਿਨੇ ਪਹਿਲਗਾਮ ਦੇ ਵਿੱਚ ਅੱਤਵਾਦੀ ਦੇਸ਼ ਵਿਰੋਧੀ ਤਾਕਤਾਂ ਵੱਲੋਂ ਜਿਹੜਾ ਲੋਕਾਂ ਤੇ ਹਮਲਾ ਕੀਤਾ ਗਿਆ, ਉਸ ਹਮਲੇ ਦੇ ਵਿੱਚ ਹੋਏ ਸ਼ਹੀਦ ਲੋਕਾਂ ਨੂੰ ਅੱਜ ਨਗਰ ਨਿਵਾਸੀ ਪਿੰਡ ਚਹੇੜੂ ਦੇ ਵਾਸੀਆਂ ਵੱਲੋਂ ਔਰ ਸਮੂਹ ਗ੍ਰਾਮ ਪੰਚਾਇਤ ਵੱਲੋਂ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਉਹਨਾਂ ਦੀ ਆਤਮਾ ਲਈ ਸ਼ਾਂਤੀ ਮੰਗਦੇ ਹਾਂ। ਔਰ ਭਾਰਤ ਸਰਕਾਰ, ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਔਰ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਲੋਕਾਂ ਦੇ ਉੱਪਰ ਜ਼ੁਲਮ ਕਰਦੀਆਂ ਆ, ਦੇਸ਼ ਦੇ ਲਈ ਖਤਰਾ ਆ, ਉਹਨਾਂ ਨੂੰ ਜਿਹੜੀ ਆ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।